ਕਉ ਛਾਡ ਕੈ ਗਹਿਓ ਤੁਹਾਰੋ ਦੁਆਰ। ਬਾਂਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕਉ ਛਾਡ ਕੈ ਗਹਿਓ ਤੁਹਾਰੋ ਦੁਆਰ। ਬਾਂਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਥ ਖੜਗ ਸਿੰਘ ਜੁਧ ਕਥਨੰ। ਦੋਹਰਾ। ਤਹ ਭੂਪਤ ਕੋ ਮਿੱਤਰ ਇਕ, ਖੜਗ ਸਿੰਘ ਤਹ ਨਾਮ। ਪੈਰੇ ਸਮਰ ਸਮੁੰਦਰ ਬਹੋ, ਮਹਾਰਥੀ ਬਲ ਧਾਮ। ਤਹ ਭੂਪਤ ਕੋ ਮਿੱਤਰ ਇਕ, ਖੜਗ ਸਿੰਘ ਤਹ ਨਾਮ। ਪੈਰੇ ਸਮਰ ਸਮੁੰਦਰ ਬਹੋ, ਮਹਾਰਥੀ ਬਲ ਧਾਮ। ਕ੍ਰੁੱਧਤ ਭੈ ਅਤ ਮਨ ਬਿਖੈ, ਚਾਰ ਭੂਪ ਤਹ ਸਾਥ। ਜੁਧ ਕਰਨ ਹਰ ਸਿਉ ਚਲੇ, ਅਮਿਤ ਸੈਨ ਲੈ ਸਾਥ। ਛਪੈ ਖੜਗ ਸਿੰਘ ਬਰ ਸਿੰਘ, ਔਰ ਨ੍ਰਿਪ ਗੌਨ ਸਿੰਘ ਬਰ। ਧਰਮ ਸਿੰਘ ਭਵ ਸਿੰਘ, ਬੜੇ ਬਲਵੰਤ ਜੁਧ ਕਰ। ਰਥ ਅਨੇਕ ਸੰਗ ਲੀਏ, ਸੁਭਟ ਬਹੁ ਬਾਜਤ ਸੱਜਤ। 10,000 ਗਜ ਮਤ ਚਲੇ, ਘਣੀਅਰ ਜਿਮ ਗੱਜਤ। ਮਿਲ ਘੇਰ ਲਿਓ ਤਿਨ ਕਉ ਤਿਨੋ, ਸੋ ਕਬ ਸ਼ਾਮ ਜਸ ਲਖ ਲਿਓ। ਰਿਤ ਪਾਵਸ ਮੈਂ ਘਨ ਘਟਾ ਜਿਉ, ਘੋਰ ਮਨੋ ਨਰ ਬੋਲਿਓ। ਦੋਹਰਾ। ਜਾਦਵ ਕੀ ਸੈਨਾ ਹੁਤੇ, ਨਿਕਸੇ ਭੂਪ ਸੋ ਚਾਰ। ਨਾਮ ਸਰਸ ਸਿੰਘ ਬੀਰ ਸਿੰਘ, ਮਹਾ ਸਿੰਘ ਸਿੰਘ ਸਾਰ। ਖੜਗ ਸਿੰਘ ਕੇ ਸੰਗ ਨ੍ਰਿਪ, ਚਾਰ ਚਾਰ ਮਤਵੰਤ।
ਹਰ ਕੀ ਓਰ ਚਲੇ ਮਨੋ, ਧਾਏ ਇਨ ਕੇ ਅੰਤ। ਦੋਹਰਾ। ਸਰਸ ਮਹਾ ਅਵਸਾਰ ਪੁਨ, ਬੀਰ ਸਿੰਘ ਏ ਚਾਰ। ਜਾਦਵ ਸੈਨਾ ਤੇ ਤਬੈ, ਨਿਕਸੇ ਅਤ ਬਲਤਾਰ। ਹਰ ਕੀ ਦਿਸ ਕੇ ਚਤੁਰ ਨ੍ਰਿਪਤ, ਤਿਨ ਵਹਿ ਲੀਨੇ ਮਾਰ। ਖੜਗ ਸਿੰਘ ਅਤ ਕੂਪ ਕਰ, ਦੀਨੋ ਇਨਹਿ ਸੰਘਾਰ। ਹਰ ਕੀ ਦਿਸ ਕੇ ਚਤੁਰ ਨ੍ਰਿਪ, ਤਿਨ ਵਹਿ ਲੀਨੇ ਮਾਰ। ਖੜਗ ਸਿੰਘ ਅਤ ਕੂਪ ਕਰ, ਦੀਨੋ ਇਨਹਿ ਸੰਘਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।